ਟੈਕਨੋਲੋਜੀ ਆ। ਇਹ ਬਣ ਗਿਆ ਆਲਾਦੀਨ, ਜਿਹਦਾ ਉਹ ਚਾਦਰ ਪਰ ਤੈਰਦਾ ਤਾ। ਹਾਂ, ਪੈ ਤਾਂ ਸਹੀ ਲੰਮਾ।
ਕਿੱਦਾਂ ਘਸ ਗਿਆ ਵਾ ਉਹ ਹੈਗਾ ਕਾਮਯਾਬ ਹੈ।
ਲੈ ਤਾਂ ਉਹ ਨਾ ਮੁੰਡੇ ਆ ਰਹੇ ਦੋ, ਪਾਰ ਗਏ ਵੀ ਸਾਡੇ ਪਿੰਡ ਵਾਲੇ ਜਿਹੜੇ। ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਹੁਣ ਤਕਰੀਬਨ ਹੈਗਾ ਹਾਂ, ਖੇਤ ਵਿੱਚ ਹਰ ਜਗ੍ਹਾ ਵਿੱਚ ਠੀਕ ਆ।
ਖੇਤ ਖੂਤ ਲੈ ਤਾਂ ਹੈਗਾ ਹੀ ਆ, ਹੁਣ ਇਹ ਫਸਲਾਂ ਤਾਂ ਰਹੀਆਂ ਨਹੀਂ।
ਉਹ ਖਤਮ ਹੀ ਆ ਫਸਲਾਂ ਚ ਕੁਝ ਨਹੀਂ ਹੈਗਾ।
ਖਤਮ ਹੈ।
ਸਾਡਾ ਬੇਲੇ ਤਾਂ ਮੈਂ ਕਹਿੰਦਾ ਜਮਾਂ ਹੀ ਹੈ ਨਹੀਂ।
ਦੋ ਵਾਰੀ ਬੀਜੀ ਮੈਂ, ਦੋ ਵਾਰੀ ਹੋ ਗਈ।
ਦੋਏ ਮਿੱਟੀ ਹੜ ਗਈ।
ਹਾਂ, ਹੜ ਗਏ ਹੋਰ।
ਉਹ ਲੈ ਪੈ ਗਿਆ ਤੈਨੂੰ ਕੰਮ।
ਮੇਰੀ ਨਿਕਲੀ ਅਸਲੀ।
ਆਹ ਅਸਲੀ ਲਾਟਰੀ ਨਿਕਲੀ ਐ। ਕਿੰਨੇ ਕਿੰਨੇ ਕੁ ਘਾਲੇ ਕੁਛ ਪਤਾ ਨਹੀਂ ਲੱਗਦਾ ਹੋਣਾ ਕਿ ਪਾਣੀ ਘਟ ਗਿਆ।
ਨਾ ਉੱਤਰ ਤਾਂ ਗਿਆ। ਹੁਣ ਤਾਂ ਐ ਹੋਲ ਪੈਂਦੇ ਐ।
ਕਿੰਨੇ ਕਿੰਨੇ? ਅੱਛਾ, ਹੁਣ ਦੇਖਦੇ ਆ ਉਹ ਹੁਣ। ਆਹ ਦੋ ਬੰਦੇ ਬਈ ਖੇਤ ਤੋਂ ਆਏ ਆ, ਦਰਿਆ ਦੇ ਪਾਰ ਖੇਤ ਆ ਸਾਡੇ ਜਿਹੜੇ, ਉਧਰੋਂ ਆਏ। ਆਹ ਹਾਲ ਹੁੰਦੇ ਆ ਬਈ ਏਦਾਂ। ਖੇਤ ਨੂੰ ਜਾਣਾ ਕਿਹੜਾ ਸੌਖਾ, ਖੇਤ ਦੇਖਿਆ ਨੂੰ ਚਿਰ ਹੋ ਗਿਆ, ਬਸ ਬਹਾਨੇ। ਉਹ ਰਹਿਣ ਦੇ ਜੀ। ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ। ਆ ਮੈਨੂੰ ਨਾ ਪਰਸਨਲੀ ਬਹੁਤ ਭਰਾਵਾਂ ਦੇ ਮੈਸੇਜ ਆਉਂਦੇ ਸੀ, ਬਾਈ ਯਾਰ ਜਿਹੜੀ ਪੁਲੀ ਦੇ ਉੱਤੇ ਤੁਸੀਂ ਨਹਾਉਂਦੇ ਹੁੰਦੇ ਤੇ ਗਰਮੀਆਂ 'ਚ, ਆ ਜੂਨ ਮਹੀਨੇ 'ਚ, ਮਈ ਮਹੀਨੇ 'ਚ, ਵੀ ਉੱਥੇ ਕਿੰਨਾ ਕੁ ਪਾਣੀ ਆ, ਉੱਥੇ ਦੇ ਕਿਆ ਹਾਲਾਤ ਆ, ਤੁਹਾਡੇ ਪਿੰਡ ਦੇ ਕਿਆ ਹਾਲਾਤ ਆ। ਤਾਂ ਮੈਂ ਬਈ ਅੱਜ ਪਿੰਡ ਤਾਂ ਮੈਂ ਕਿਹਾ ਚੱਲ ਜਾ ਕੇ ਵੀਡੀਓ ਬਣਾ ਕੇ ਆਉਂਦਾ। ਤੇ ਇਸ ਟਾਈਮ ਮੈਂ ਉਹੀ ਪੁਲੀ ਪਰ ਖੜਿਆ ਬਾਈ। ਆਹ ਤੁਸੀਂ ਹਾਲਾਤ ਦੇਖ ਲਓ ਕਿ ਪੁਲੀ ਦੇ ਉੱਤੋਂ ਪਾਣੀ ਲੰਘਿਆ ਜਾਂਦਾ ਤੇ ਥੋੜੇ ਦਿਨ ਹੀ ਹੋਏ ਆ ਪਾਣੀ ਜਿਹੜਾ ਘੱਟ ਹੋਇਆ, ਪੁਲੀ ਤੋਂ ਥੱਲੇ ਗਿਆ, ਪਰ ਅਜੇ ਵੀ ਲੰਘੀ ਜਾਂਦਾ ਪਿੱਛੇ। ਤਾਂ ਇਹ ਪੁਲੀ ਦਾ ਬਈ ਹਾਲਾਤ ਇਹੋ ਜਿਹੇ ਨੇ ਵੀ ਹਰਿਆਈ ਜੰਮ ਗਈ ਆ ਪੂਰੀ ਵੀ, ਕਿਉਂਕਿ ਹੁਣ ਇਹ ਤੋਂ ਪਾਰ ਹੀ ਨਹੀਂ ਕੀਤਾ ਕਿੰਨੇ ਦਿਨਾਂ ਤੋਂ, ਲੋਕੀ ਇਹਦੇ ਉੱਤੇ ਨਹੀਂ ਆਏ। ਤੇ ਹੁਣ ਵੀ ਪਰ ਥੋੜ੍ਹਾ ਜਿਹਾ ਪਾਣੀ ਘਟਿਆ ਤਾਂ ਲੋਕਾਂ ਨੇ ਜਿਹੜਾ ਵਰਤੋਂ 'ਚ ਲਿਆਂਦਾ ਹੈ ਪਾਰ ਆਪਣੇ ਖੇਤਾਂ ਨੂੰ ਜਾਣ ਵਾਸਤੇ। ਤੇ ਮੈਂ ਅੱਜ ਪੁਲੀ ਦੇ ਉੱਤੇ ਖੜਾ, ਮੈਂ ਕਿਹਾ ਚੱਲ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂ ਵੀ ਇੱਥੋਂ ਦਾ ਕਿਆ ਹਾਲ ਹੈ। ਤੇ ਬਾਕੀ ਜਗ੍ਹਾ ਜਿਹੜਾ ਪਾਣੀ ਘਟ ਗਿਆ, ਪਰ ਇੱਥੇ ਪਾਣੀ ਅਜੇ ਘਟਿਆ ਨਹੀਂ ਹੈ। ਤਾਂ ਤੁਹਾਨੂੰ ਮੈਂ ਦਿਖਾਉਂਦਾ ਬਈ ਅੱਗੇ ਵੀ ਸਾਡੇ ਪਿੰਡੋਂ ਜਿਹੜੇ ਲੋਕੀ ਖੇਤਾਂ ਨੂੰ ਵੀ ਜਾਂਦੇ ਆ, ਕਿਵੇਂ ਆਉਂਦੇ ਆ, ਕਿਵੇਂ ਜਾਂਦੇ ਆ। ਤਰੀਕ ਪੱਚੀ ਸਤੰਬਰ ਦੋ ਹਜ਼ਾਰ ਪੱਚੀ ਹੈ ਤੇ ਆਹ ਸੋਚ ਕੇ ਦੇਖੋ ਵੀ ਪਾਣੀ ਚੱਲਦੇ ਨੇ ਇਹਨੂੰ ਘੱਟੋ ਘੱਟ ਵੀ ਦੋ ਮਹੀਨੇ ਤੋਂ ਉੱਤੇ ਹੋ ਗਏ। ਇੱਧਰੋਂ ਪਾਣੀ ਜਿਹੜਾ ਖੇਤਾਂ ਚੋਂ ਆਈ ਜਾਂਦਾ। ਆਹ ਖੇਤ ਹੈ ਬਈ ਜਿੱਥੇ ਪਾਣੀ ਚੱਲਦਾ ਪਿਆ। ਇੱਥੇ ਧਾਨ ਧੂਨ ਲੱਗੇ ਵੀਰੇ, ਧਾਨ ਤਾਂ ਹੁਣ ਕਿਹੜੇ ਦਿਖੇ ਇੱਥੇ, ਪਰ ਆਹ ਹਾਲ ਹੈ ਅੱਜ ਵੀ। ਵੀ ਲਾ ਲਓ ਵੀ ਕਿੰਨਾ ਦਿਨ ਹੋ ਗਏ ਪਾਣੀ ਨੂੰ ਚੱਲਦੇ ਨੂੰ, ਦੋ ਮਹੀਨੇ ਤੋਂ ਉੱਤੇ ਹੋ ਗਏ ਸਾਡੇ ਪਿੰਡ ਪਾਣੀ ਚੱਲਦੇ ਨੂੰ। ਬਾਕੀ ਪਿੰਡਾਂ ਦੇ ਵੀ ਜਿਹੜਾ ਪਾਣੀ ਅਜੇ ਲਾ ਲਓ ਘਟ ਗਿਆ, ਸੜਕਾਂ ਤੋਂ ਉਤਰ ਗਿਆ, ਪਰ ਸਾਡਾ ਆਹ ਤਾਂ ਦਰਿਆ ਨੇ ਰਾਹ ਹੀ ਬਣਾ ਲਿਆ ਵਾ। ਲੈ ਇੱਥੇ ਤੇ ਕਿੱਡੀ ਫਾਲ ਵੱਜਦੀ ਕਰ ਗੱਲ। ਆ ਇੱਧਰ ਬਈ ਸਾਡਾ ਪਿੰਡ ਹੈ, ਆਹ ਘਰ ਸ਼ੁਰੂ ਹੋ ਜਾਂਦੇ ਸਾਰੇ।
ਆ ਇੱਥੇ ਕਿੱਡੀ ਡੂੰਘੀ ਇੱਥੇ ਜਿਹੜਾ ਖਾਰ ਪੈ ਗਈ ਹੋਣੀ ਹੈ, ਇੱਥੇ ਐਡੀ ਛਾਲ ਵੱਜਦੀ ਪਈ ਹੈ। ਇਹ ਬਈ ਅੱਜ ਦਾ ਇਹ ਸਤਲੁਜ ਦਾ ਪਾਣੀ ਹੈ ਭਾਖੜੇ ਤੋਂ ਜਿਹੜਾ ਆਉਂਦਾ। ਮਤਲਬ ਕਹਿਣ ਦਾ ਭਾਵ ਵੀ ਪਾਣੀ ਜਿਹੜਾ ਭਾਖੜੇ ਦੇ ਵਿੱਚ ਅਜੇ ਵੀ ਲੈਵਲ ਘਟਿਆ ਨਹੀਂ ਆ, ਪਾਣੀ ਭਾਖੜੇ ਦੇ ਵਿੱਚੋਂ ਜਿਹੜਾ ਸਤਲੁਜ ਰਾਹੀਂ ਪੂਰਾ ਛੱਡਿਆ ਜਾ ਰਿਹਾ। ਪਰ ਹਾਂ, ਹੁਣ ਦਰਿਆ ਨੇ ਰਾਹ ਬਣਾ ਲਿਆ ਆਪਣੇ ਵੀ ਹੁਣ ਇਹ ਜਾਨੀ ਮਾਲੀ ਨੁਕਸਾਨ ਨਹੀਂ ਕਰਦਾ ਹੈਗਾ, ਵੀ ਜਿੱਥੇ ਹੁਣ ਇਹ ਵਗਦਾ ਉੱਥੇ ਪੂਰਾ ਆਪਣਾ ਚੱਲੀ ਜਾਂਦਾ, ਚੁੱਪ ਚਪੀਤਾ ਜਿਹਾ ਆ। ਪਹਿਲਾਂ ਇੱਧਰੋਂ ਸਾਰੇ ਪਾਣੀ ਚੱਲਦਾ ਤਾ, ਹੁਣ ਥੋੜਾ ਬਹੁਤ ਘਟਾਇਆ ਹੈ ਥੋੜੇ ਦਿਨਾਂ ਤੋਂ, ਪੰਜ ਦਸ ਕੁ ਹਜ਼ਾਰ ਕਿਊਸਕ ਜਿਹੜਾ ਘਟਿਆ ਪਾਣੀ, ਉਹਦੇ ਨਾਲ ਜਿਹੜਾ ਇੱਧਰੋਂ ਪਾਣੀ ਆਣਾ ਹਟਿਆ। ਨਹੀਂ ਪਹਿਲਾਂ ਪੂਰਾ ਪਾਣੀ ਚੱਲਦਾ ਤਾ ਬਈ ਇੱਥੇ। ਆ ਜਿਹੜੇ ਪੱਥਰ ਦੇਖਦੇ ਨਾ, ਇਹ ਸਾਰੇ ਇੱਥੇ ਪਾਣੀ ਚੱਲਦਾ, ਨਿਸ਼ਾਨੀ ਦੀ ਆਹ ਪਿੱਪਲ ਹੈ, ਇੱਥੇ ਬੈਠਦੇ ਹੁੰਦੇ ਬਈ ਪਿੰਡ ਵਾਲੇ, ਆਪਾਂ ਨਹਾ ਨੂਹ ਕੇ ਯਾਰ ਬੈਠਦੇ ਹੁੰਦੇ ਤੇ। ਪਰ ਆਹ ਦੇਖ ਲਓ ਵੀ ਇਹ ਸਾਰੀ ਮਿੱਟੀ ਕੱਢ ਕੇ ਲੈ ਗਿਆ ਤੇ ਸਿਰਫ ਪੱਥਰ ਪੱਥਰ ਰਹਿ ਗਿਆ, ਪੱਥਰ, ਰੋੜੇ, ਇੱਟਾਂ। ਹਾਲੇ ਆ ਸਾਰੀਆਂ ਨਿਸ਼ਾਨੀਆਂ ਬਈ ਉਹ ਪਾਣੀ ਦੀਆਂ ਵੀ ਇੱਥੋਂ ਕਿੰਨਾ ਪਾਣੀ ਵਗਦਾ ਰਿਹਾ ਹੁਣ। ਆਹ ਸਾਹਮਣੇ ਉਹ ਪੁਲੀ ਹੈ ਜਿੱਥੇ ਆਪਾਂ ਨਹਾਉਂਦੇ ਹੁੰਦੇ ਤੇ ਮਈ ਜੂਨ ਚ, ਜਿੱਥੇ ਰੌਣਕਾਂ ਲੱਗਦੀ ਦੀਆਂ। ਹੁਣ ਤਾਂ ਇੱਥੋਂ ਦੇ ਹਾਲਾਤ ਇਹੋ ਜਿਹੇ ਨੇ ਵੀ ਇਹਦੇ ਪਰ ਚੜ੍ਹਨੇ ਡਰ ਲੱਗਦਾ, ਕਿਉਂਕਿ ਇਹਦੇ ਪਾਣੀ ਚੱਲਦੇ ਨੂੰ ਬਹੁਤ ਦਿਨ ਹੋ ਗਏ, ਪੂਰੀ ਹਰੇਵਾਈ ਜੰਮੀ ਹੋਈ ਹੈ ਇਹਦੇ ਪਰ। ਹੁਣ ਤਾਂ ਪੈਰ ਖਿਸਕਣ ਦਾ ਡਰ ਹੈ ਇੱਥੇ। ਆ ਲੈ ਪਾਣੀ ਦਾ ਬਈ ਅਜੇ ਵੀ ਬਹੁਤ ਹੈ ਇੱਥੇ। ਆਹ ਪੁਲੀ ਤੇ ਦੇਖ ਲਓ ਵੀ ਥੱਲੇ ਹੁੰਦਾ ਤਾ ਪਾਣੀ ਪਹਿਲਾਂ, ਪਰ ਹੁਣ ਉੱਤੇ ਚੱਲੀ ਜਾਂਦਾ। ਇਹ ਪਾਣੀ ਚੱਲਦੇ ਨੂੰ ਵੀ ਬਈ ਬਹੁਤ ਦਿਨ ਹੋ ਗਏ, ਇਹ ਨਹੀਂ ਹੈਗਾ ਵੀ ਇਹਨੂੰ ਹੁਣ ਵੀ ਹੁਣੇ ਆਇਆ। ਪਹਿਲਾਂ ਜਾਂ ਪਾਣੀ ਜ਼ਿਆਦਾ ਤਾਂ ਸੋਚ ਕੇ ਦੇਖੋ ਜਦ ਤਾਂ ਇਹ ਪੁਲੀ ਦਿਖਦੀ ਹੋਈ ਨਹੀਂ ਸੀ, ਪਰ ਹੁਣ ਇਹ ਪੁਲੀ ਫੇਰ ਦਿਖਦੀ ਹੈ। ਹਰੇਵਾਈ ਜੰਮੀ ਪਈ ਹੈ ਪੂਰੀ। ਆਹ ਟਾਹਲੀ ਪੱਟ ਹੋ ਗਈ, ਜੜੋਂ ਹੀ ਪੱਟ ਹੋ ਗਿਆ, ਇੱਧਰੋਂ ਗਿਰ ਗਈ, ਮਿੱਟੀ ਸਾਰੀ ਖੁਰ ਗਈ, ਫਿਰ ਇਹਨੇ ਡਿੱਗਣਾ ਹੀ ਆ। ਆਹ ਸਾਰਾ ਸਤਲੁਜ ਆ ਬਈ ਇਹ, ਇਹ ਤੋਂ ਪਾਰ ਖੇਤ ਆ, ਮੁੰਡੇ ਕੁਛ ਕੁ ਖੇਤ ਨੂੰ ਗਏ ਵੀ ਆ, ਪਤਾ ਨਹੀਂ ਕਦ ਆਉਂਦੇ। ਆਹ ਹੁਣ ਪੁਲੀ ਦੇ ਉੱਪਰ ਖੜੇ ਆ ਬਈ, ਆਹ ਦੇਖੋ ਪਾਣੀ, ਆਹ ਹਰਿਆਈ ਜੰਮੀ ਵੀ ਆ ਪੁਲੀ ਦੇ ਉੱਤੇ। ਆਹ ਲੈ ਆਹ ਹਾਲ ਹੋਇਆ ਪਿਆ ਇੱਥੇ ਵੀ ਕਿੰਨਾ ਕਿੰਨਾ ਪਾਣੀ ਚੱਲਦਾ ਰਿਹਾ ਹੋਣਾ, ਵੀ ਪੂਰੀ ਹਰਿਆਈ ਜੰਮ ਗਈ ਵੀ ਇੱਥੇ। ਆ ਇਧਰੋਂ ਨੰਗਲ ਹੈ, ਇਧਰੋਂ ਆਉਂਦਾ ਪਾਣੀ ਆ ਸਤਲੁਜ ਵਗਦਾ। ਤੇ ਇੱਥੇ ਨਹਾਉਂਦੇ ਹੁੰਦੇ ਤੇ ਬਈ ਇੱਥੇ ਛਾਲਾਂ ਮਾਰਨੀਆਂ। ਤੇ ਹੁਣ ਆ ਲੈ ਆਹ ਸਤਲੁਜ ਆ, ਜਿਹਨਾਂ ਨੇ ਪਹਿਲਾਂ ਪੁਰਾਣੀ ਵੀਡੀਓ ਦੇਖੀ ਉਹਨਾਂ ਨੂੰ ਪਤਾ ਹੈ ਵੀ ਆਹ ਜਗ੍ਹਾ ਤਾਂ। ਆਹ ਦੋ ਬੰਦੇ ਬਈ ਖੇਤ ਤੋਂ ਆਏ ਆ, ਦਰਿਆ ਦੇ ਪਾਰ ਖੇਤ ਆ ਸਾਡੇ ਜਿਹੜੇ, ਉਧਰੋਂ ਆਏ, ਖੇਤਾਂ ਨੂੰ ਗੇੜਾ ਮਾਰਨ ਗਏ। ਹੁਣ ਥੋੜਾ ਬਹੁਤ ਪਾਣੀ ਘਟਿਆ ਤਾਂ ਹੁਣ ਆ ਲੈ ਉੱਥੇ ਇੰਨਾ ਇੰਨਾ ਪਾਣੀ ਹੈ। ਇੱਥੇ ਰਾਹ ਸੀ ਜਦ ਕਿ ਬਈ ਆ ਪੂਰਾ ਹੀ ਖੁਰ ਗਿਆ।
ਹਾਂ, ਆ ਰਾਹ ਖੁਰ ਗਿਆ, ਆ ਰਾਹ ਹੈ ਨਹੀਂ ਇੱਥੇ ਤੱਕ। ਲੈ ਤਾਂ ਚਾਚਾ ਬੇਲੀ ਜਾਇਆ ਲੱਗਦੇ।
ਆ ਬੇਲੀ ਗਿਆ
ਲੈ
ਆ ਵਧੀਆ ਫਸਿਆ ਜਨਾਬ।
ਆਹ ਹਾਲ ਹੁੰਦੇ ਆ ਬਈ ਏਦਾਂ, ਖੇਤ ਨੂੰ ਜਾਣਾ ਕਿਹੜਾ ਸੌਖਾ, ਖੇਤ ਦੇਖਿਆ ਨੂੰ ਚਿਰ ਹੋ ਗਿਆ ਬਸ ਬਹਾਨੇ।
ਉਹ ਰਹਿਣ ਦੇ, ਇਹਦਾ ਸਾਰਾ
ਉਹ ਰਹਿਣ ਦੇ, ਇਹ ਆ ਸਹਾਰਾ ਜਿਹਾ ਬੰਦਾ ਫੜ ਕੇ ਨਿਕਲ ਆਂਦਾ। ਦੇਖੀ ਇੱਥੇ ਤਿਲਕਣਾ ਥੱਲੇ, ਹਰਿਆਈ ਬੜੀ ਜੰਮ ਗਈ ਵੀ
ਆਈ ਜੰਮ ਗਏ ਆ ਤੇ ਜੁੱਤੀ ਨਾਲ ਚੜਿਆ ਤਾਂ ਤੀ ਬਾਈ ਦੀ।
ਹੈ।
ਉਹੀ ਅੱਗੇ ਬਹੁਤ ਆ ਪਾਣੀ ਦਾ।
ਕਿਤੇ ਬੇਲੀ ਕਿੰਨਾ ਕੁ ਪਾਣੀ,
ਹਾਂ,
ਪਹਿਲੀ ਹੈਗਾ ਮਾੜਾ ਮਾੜਾ ਖੇਤਾਂ ਦੇ ਵਿੱਚ ਇਹ ਥੋੜਾ ਜਿਹਾ ਹੁਣ ਏਦਾਂ ਦਾ ਦਰਿਆ ਹੀ
ਲੈ
ਨੁਕਸਾਨ ਬਹੁਤ ਹੋਇਆ
ਆ।
ਨੁਕਸਾਨ ਕਿੰਨਾ ਕੁ ਹੈ?
ਬੜੇ
ਨੁਕਸਾਨ ਤਾਂ ਹੁਣ ਤਕਰੀਬਨ ਹੈਗਾ ਸਾਰ ਨੂੰ।
ਖੇਤ ਖੂਤ
ਹਟ ਗਿਆ।
ਹਾਂ, ਖੇਤ ਵਿੱਚ ਹਰ ਜਗ੍ਹਾ ਵਿੱਚ ਠੀਕ ਆ।
ਲੈ ਕਿਹਦਾ ਕਿਹਦਾ ਹੜ ਗਿਆ।
ਵਿੱਚ ਹੁਣ ਜਿੱਦਾਂ ਸਾਡਾ ਤਗੜੇ ਭੈਣ ਦੇ ਭਾਲੇ ਪੈ ਗਏ, ਜਿਹੜੇ ਮਤਲਬ ਉੱਚਾ ਖੇਤ ਆ ਉਹ ਹੜੇ ਹੀ ਗਏ।
ਲੈ ਇਹ ਤਾਂ ਹੁਣ ਪਤਾ ਹੀ ਲੱਗੂ ਬਾਅਦ ਚੋਂ, ਉਹ ਮਿਲੂ ਸਰਪ੍ਰਾਈਜ਼।
ਜਿਹੜਾ ਮਹਿੰਗੇ ਦਾ ਬਾ ਬਸ ਹੁਣ ਜਿਹੜਾ ਮਹਿੰਗੇ ਦਾ ਤਾਂ ਉਹ ਬਹੁਤ ਹੜ ਗਏ, ਦਰਿਆ ਵਾਲੀ ਨੂੰ।
ਹੂੰ, ਮਹਿੰਗੇ ਦਾ ਕਨੈਲ ਹੈ ਅੜ ਗਿਆ।
ਲੈ ਹੋਰਾਂ ਦੇ ਬਾਕੀ ਫਸਲਾਂ ਤਾਂ ਕਿਸੇ ਦਾ ਵੀ ਨਾ ਹੋਣੀਆਂ।
ਉਹੀ ਗੱਲ ਜੀ,
ਫਸਲਾਂ ਮਰ ਗਈਆਂ ਮਾਂ।
ਫਸਲਾਂ ਦਾ ਖਤਮ ਹੀ ਗਈਆਂ ਬਸ।
ਨਹੀਂ ਮੇਰੇ ਰੋਲਾ ਪਾਈ ਜਾਂਦੇ ਉਧਰ ਬਰਬਾਦੀਆਂ ਮੁਆਵਜ਼ੇ, ਇੱਥੇ ਵੀ ਸਾਡਾ ਕੋਈ ਮਿਲ ਮੁਲੂਗਾ ਕੁਛ ਏਦਾਂ ਦਾ
ਮਿਲਣਾ
ਦੇਖੋ ਹੁਣ ਕਿਆ ਬਣਦਾ, ਉਹੀ ਅੱਗੇ
ਹੈ।
ਚਾਹੀਦਾ ਤਾਂ ਹੈ।
ਚਾਹੀਦਾ ਹੈਗਾ ਹੁਣ ਤਾਂ ਵੀ ਤਕਰੀਬਨ।
ਨੁਕਸਾਨ ਤਾਂ ਹੋਇਆ ਹੀ ਹੈ। ਉਹ ਗੋਪੀ ਹੋਣੀ ਗਏ ਤੇ ਮੈਂ ਤਾਂ ਉਹਨਾਂ ਨੂੰ ਦੇਖਦਾ ਤਾ,
ਉਹ ਵੀ ਅਸੀਂ।
ਗੋਪੀ ਹੋਣੀ ਨਹੀਂ ਮਿਲੇ ਸਾਨੂੰ ਤਾਂ ਮਿਲੇ ਦੂਏ ਪੰਡਤਾਂ ਦਾ ਹੈਗਾ।
ਗੋਪੀ ਨਾਲੇ ਬੱਗੂ ਤੁਹਾਡੇ ਗਏ ਵੇ।
ਅੱਛਾ ਅੱਛਾ,
ਉਹ ਇੱਧਰ
ਇਹ ਇਹ ਬਈ ਬੇਲੀ ਤੋਂ ਆਇਆ, ਕਹਿੰਦੇ ਜ਼ਮੀਨ ਦੇਖ ਆਈਏ ਹੈ।
ਹਾਂ,
ਠੀਕ ਹੈ ਠੀਕ ਹੈ। ਚਾਚਾ ਬਈ ਸਾਡਾ ਸਿਕੰਦਰ ਸਿੰਘ, ਇਹ ਦਾਰੂ ਨਹੀਂ ਪੀਂਦਾ ਬਿਲਕੁਲ ਵੀ ਨਾ, ਛੱਡ ਦਿੱਤੀ ਵੀ। ਆਹ ਦੇਖ ਲੈ, ਮੈਂ ਮੈਂ ਕੈਮਰੇ 'ਚ ਕਹਿ ਦਿੱਤਾ ਹੁਣ ਹੈ।
ਬਿਲਕੁਲ ਟੱਚ ਨਹੀਂ ਹੁੰਦੀ।
ਕਿੰਨਾ ਕਿੰਨਾ ਪਾਰ, ਕਿੰਨਾ ਕੁ ਪਾਣੀ ਉੱਥੇ ਕੁ
ਪਾਣੀ ਹੈਗਾ ਥੋੜਾ ਥੋੜਾ ਨਾ, ਉਦਾਂ ਥੋੜਾ ਹੀ ਆ, ਜਾਣੀ ਲੱਕ ਦੇ ਉੱਪਰੇਗਾ।
ਪਾਣੀ ਇੱਥੇ ਨਾ ਥੋੜਾ ਹੀ ਇੰਨੇ ਨਾ।
ਗਾਣ ਹੈਗਾ ਸਾਰਾ।
ਹੂੰ,
ਹਾਂ, ਕਹਾਣੀ ਆ ਜਾਣੀ ਉਹ ਬਸ
ਚੱਲ ਵਧੀਆ। ਇਹ ਇਹ ਆ ਵੀ ਸਾਡੇ ਪਿੰਡ ਦੇ ਯੋਧੇ ਜਿਹੜੇ ਰੋਜ਼ ਗੇੜਾ ਮਾਰ ਜਾਂਦੇ, ਦੇਖ ਜਾਂਦੇ ਖੇਤ ਹੈਗੇ ਕਿ ਨਹੀਂ, ਕਹਿੰਦੇ ਬਚਾ ਲਈਏ ਖੇਤ ਨੂੰ।
ਹਰਿਆਈ ਜੰਮ ਗਈ
ਹੈ
ਨਹੀਂ ਵੱਧ ਨੁਕਸਾਨ ਆ,
ਤੇ ਬਚਾਣਾ ਗਿਆ।
ਹੈ
ਵੱਧ ਨੁਕਸਾਨ ਆ।
ਐਸੀ ਨੁਕਸਾਨ ਬਹੁਤ ਹੈ ਬਲਜਿੰਦਰ।
ਆਹ ਦੇਖ ਲੈ ਵੀ ਆ ਥੱਲੇ ਇੱਥੇ ਹੀ ਆ ਕਿਆ ਹਾਲ ਹੈ, ਹਰਿਆਈ ਜੰਮਦੇ ਨੂੰ ਕਿੰਨੇ ਚਿਰ ਹੋ ਗਿਆ ਆ, ਪੁਲੀ ਦੇ ਉੱਪਰੋਂ ਪਾਣੀ ਲੰਘਦੇ ਨੂੰ ਕਿੰਨੇ ਦਿਨ ਹੋ ਗਏ।
ਹੂੰ,
ਪਰ ਨੁਕਸਾਨ ਤਾਂ ਹੈਗਾ ਹੀ ਆ, ਹੁਣ ਇਹ ਫਸਲਾਂ ਤਾਂ ਰਹੀਆਂ ਨਹੀਂ।
ਉਹ ਵੀ ਖਤਮ ਹੀ ਆ ਫਸਲਾਂ ਚ, ਕੁਝ ਨਹੀਂ ਹੈਗਾ।
ਖਤਮ ਹੈ।
ਸਾਡਾ ਬੇਲੇ ਤਾਂ ਮੈਂ ਕਹਿੰਦਾ ਜਮਾਂ ਹੀ ਹੈ ਨਹੀਂ।
ਦੋ ਵਾਰੀ ਬੀਜੀ ਮੈਂ, ਦੋ ਵਾਰੀ ਹੋ ਗਈ।
ਦੋ ਹੀ ਵਾਰੀ ਗਈ, ਪਹਿਲੀ ਵਾਰੀ ਗਿਆ ਤਾਂ।
ਮੱਕੀ ਗਈ ਮੁੜ ਕੇ ਫੇਰ ਪੱਕ ਗਿਆ
ਮੱਕਾ ਹੀ ਤਾਂ
ਅੱਛਾ, ਕਿੱਥੇ ਮੁਸ਼ਕਿਲ ਮੱਕੇ ਦੇ ਕੀ ਇੱਧਰ ਨਹੀਂ ਬਚੇ ਹੈਗੇ ਸੇਮ ਨਾ।
ਮੱਕੀ। ਆਹ ਮੱਕੀ ਦਾ ਹਾਰੋਂ ਦੀ ਖਤਮ ਹੋਈ ਤਾਂ ਚੱਲ ਪਾਣੀ ਘੁੰਮਦਾ ਇੱਥੇ ਤਾਂ ਹੋਣੀ ਆ।
ਤੇਰਾ ਤਾਂ ਹੜ ਤੇ ਬਚਾਓ
ਅੱਛਾ, ਉਹ ਥੱਲੇ।
ਤੇਰਾ ਬਾਬਾ ਉਰੇ ਗਏ ਥੱਲੇ ਥੱਲੇ ਐ ਆ।
ਅੱਛਾ, ਉਹ ਉੱਚਾ ਥੋੜਾ ਜਿਹਾ,
ਹੂੰ,
ਹਾਂ, ਉਹੀ ਅੱਗੇ ਤਾਂ ਠੀਕ ਆ, ਹੜਿਆ ਹੁੜਿਆ ਨਹੀਂ ਤੇਰਾ ਠੀਕ ਆ, ਬਰਾਬਰ ਹੀ ਆ ਉਹ।
ਐਨ ਵਧੀਆ।
ਥੱਲੇ ਦੇ ਬੂਟੇ ਸੁੱਕ ਗਏ ਹੋਣੇ ਜਿਹੜੇ ਪਾਣੀ 'ਚ ਹੈ।
ਨਾ ਨਾ, ਬੂਟੇ ਨਹੀਂ ਸੁੱਕੇ ਵੇ।
ਨਹੀਂ ਠੀਕ ਹੀ ਆ, ਬੂਟਾ ਨਹੀਂ ਕੋਈ ਵੀ, ਬੂਟਾ ਨਹੀਂ ਸੁੱਕਿਆ।
ਹਾਂ
ਬੂਟੇ ਵਧੀਆ।
ਮੱਕੀ ਦਾ ਖਤਮ ਹੈਗੀ, ਯਾਨੀ ਕਿ ਮਾੜੀ ਮੋਟੀ ਉਦਾਂ ਬਾਕੀ ਠੀਕ ਹੈ, ਥਾਂ ਨਹੀਂ ਕੋਈ ਵੀ ਹੜਿਆ ਹੁੜਿਆ।
ਚੱਲ ਜ਼ਮੀਨ ਹੈਗੀ ਐ,
ਆਹੋ,
ਹਾਂ, ਉਹ ਠੀਕ ਆ, ਬਾਕੀ ਕੋਈ
ਚੱਲ ਘਰੇ ਤਾਂ ਨਹੀਂ ਪਏ।
ਨਾ ਨਾ,
ਨਹੀਂ ਨਹੀਂ ਠੀਕ ਆ, ਠੀਕ ਆ।
ਚੱਲ ਠੀਕ ਆ ਚਾਚਾ, ਚਲੋ ਤੁਸੀਂ।
ਘਰ ਹੀ ਨਹੀਂ ਪਏ ਤੇਰੇ। ਠੀਕ ਹੈ, ਠੀਕ।
ਇਹ ਆ ਵੀ ਕਹਿਣਾ ਸੌਖਾ ਏ ਵੀ ਬੇਲੇ ਵਾਲਿਆਂ ਦੀ ਜ਼ਿੰਦਗੀ ਵਧੀਆ, ਪਰ ਆਹ ਹਾਲ ਹੁੰਦਾ ਵੀ ਹੁਣ ਆਪੇ ਦੇਖ ਲਓ ਵੀ ਖੇਤ ਤੋਂ ਆਏ ਆ, ਕਿਸੇ ਦੀ ਕਹਿੰਦੇ ਜ਼ਮੀਨਾਂ ਹੜ੍ਹ ਗਈਆਂ, ਕਿਸੇ ਦਾ ਕੁਛ ਹੋ ਗਿਆ, ਕਿਸੇ ਦਾ ਕੁਛ ਹੋ ਗਿਆ। ਵੀ ਨੁਕਸਾਨ ਤਾਂ ਹੈਗਾ ਹੀ ਆ ਬਈ, ਚੱਲ ਹੁਣ ਉਹ ਮੰਨੇ ਨਾ ਮੰਨੇ ਕੋਈ, ਹਨਾ। ਚੱਲ ਇਹ ਆ ਵੀ ਇੱਕ ਦੂਜੇ ਨੂੰ ਦੇਖ ਕੇ ਹੌਸਲਾ ਵੀ ਚੱਲ ਸਾਰਿਆਂ ਦੇ ਨਾਲ ਹੀ ਹੈ, ਪਰ ਬਈ ਨੁਕਸਾਨ ਤਾਂ ਹੈਗਾ ਹੀ ਆ। ਹੁਣ ਆ ਖੇਤ ਆ, ਪਾਣੀ ਦੇ ਲੋ, ਲੱਗਦਾ ਥੋੜਾ ਏ ਪਰ ਇਹ ਹੈ ਤਾਂ ਬਹੁਤ ਹੈ। ਆ ਲੈ ਕਹਿੰਦੇ ਹੁਣ ਜਾਂਦੇ ਵੇ ਨਹਾ ਹੀ ਜਾਈਏ, ਹੈਂ ਜਾਂਦੀ ਵਾਰ ਤਾਂ ਇਹ ਨਹੀਂ ਛਾਲ ਮਾਰ ਕੇ ਜਾਣੀ। ਇਧਰੋਂ ਆਉਂਦੇ ਤੇ ਬਈ ਪਹਿਲਾਂ ਨਹਾਉਂਦੇ ਤੇ ਇੱਥੇ ਛਾਲਾਂ ਮਾਰਦੇ ਹੁੰਦੇ, ਜਿਹਨੇ ਚ ਪੁਰਾਣੀਆਂ ਵੀਡੀਓ ਦੇਖੀਆਂ। ਆ ਦੇਖੋ ਤਾਂ ਸਹੀ ਬਈ ਪਾਣੀ ਜਿਹੜਾ ਜਾ ਰਿਹਾ ਨੀਲਾ ਪੂਰਾ ਐਨ। ਜੇ ਇਹਦੀ ਤੁਸੀਂ ਗੱਲ ਕਰੋ ਵੀ ਇਹ ਟੈਂਪਰੇਚਰ ਦੀ ਬਈ, ਇਹ ਠੰਡਾ ਕਿਤੇ ਮੈਂ ਕਹਿੰਦਾ ਵੀ ਮਾਈਨਸ ਟੈਂਪਰੇਚਰ ਹੋਣਾ ਇਹਦਾ, ਇੰਨਾ ਠੰਡਾ, ਕਿਉਂਕਿ ਸਿੱਧੀਆਂ ਮਾਨਸਰੋਵਰ ਝੀਲ ਤੋਂ ਜਿਹੜੀਆਂ ਬਰਫਾਂ ਖੁਰ ਖੁਰ ਕੇ ਆਉਂਦੀਆਂ ਨਾ, ਉਹ ਸਿੱਧੀਆਂ ਇੱਥੇ ਪੁੱਜਦੀਆਂ ਸਤਲੁਜ ਦੇ ਵਿੱਚ। ਨਿਰੀ ਬਰਫ਼ ਆਉਂਦੀ ਹੈ ਬਈ ਬਰਫ਼। ਪਰ ਆ ਪਾਣੀ ਬਹੁਤ ਹੈ ਇੱਧਰ, ਖੇਤ ਆ ਪਾਰ ਸਾਰੇ ਗਏ ਹੋਏ ਤੇ ਮੁੰਡੇ ਗਏ, ਮੈਂ ਤਾਂ ਉਹਨਾਂ ਨੂੰ ਉਡੀਕਦਾ ਤਾਂ ਪਤਾ ਨਹੀਂ ਹੁਣ ਕਿੰਨਾ ਟਾਈਮ ਲਾਉਂਦੇ। ਪਰ ਆਹ ਹਾਲਾਤ ਹੈ ਬਈ, ਫਸਲਾਂ ਜਮਾਂ ਨਹੀਂ ਬਚੀਆਂ, ਫਸਲਾਂ ਫਸਲਾਂ ਬਈ ਜਮਾਂ ਨਹੀਂ ਹੈਗੀਆਂ। ਜੇ ਤੁਸੀਂ ਗੱਲ ਕਰੋ ਵੀ ਹਾਂ ਫਸਲਾਂ ਕਿਵੇਂ ਆ ਜਾਂ ਕੁਛ ਕਿਵੇਂ ਨੁਕਸਾਨ ਕੀ ਹੈ, ਤਾਂ ਨੁਕਸਾਨ ਬਈ ਸਾਡੇ ਘਰਾਂ 'ਚ ਪਿੰਡ 'ਚ ਪਾਣੀ ਨਹੀਂ ਵੜਦਾ, ਪਰ ਸਾਡੇ ਜਿਹੜਾ ਦਰਿਆ ਤੋਂ ਪਾਰ ਖੇਤ ਹੈ, ਕਈ ਤਾਂ ਇਹੋ ਜਿਹੇ ਨੇ ਜਿਹਨਾਂ ਦੀ ਮਤਲਬ ਕਿ ਵੱਧ ਹੀ ਮਤਲਬ ਕਿ ਲਾ ਲਓ ਵੀ ਸਾਰੀ ਜ਼ਮੀਨ ਹੀ ਇੱਧਰ ਆ ਪਾਰ, ਤੇ ਜਿਹਨਾਂ ਨੇ ਕਿਸੇ ਨੇ ਧਾਨ ਲਾਈ, ਕਿਸੇ ਨੇ ਮੱਕੀ ਲਾਈ, ਕੁਛ ਨਹੀਂ ਬਚਿਆ ਹੈਗਾ ਵੀ। ਪਰ ਫੇਰ ਵੀ ਸਬਰ ਹੈ, ਕਿਆ ਕਰਨਾ ਹੁਣ, ਜਿੱਥੇ ਦੁਨੀਆ ਦੇ ਨਾਲ ਹੀ ਆ ਸਾਰੇ ਪਿੰਡ ਦਾ। ਸਾਡੇ ਤਾਂ ਚੱਲ ਥੋੜ੍ਹਾ ਬਹੁਤ ਹੈ, ਪਰ ਕਈ ਇਹੋ ਜਿਹੇ ਵੀ ਹੈਗੇ ਸਾਡੇ ਪਿੰਡ ਦੇ ਜਿਨ੍ਹਾਂ ਦਾ ਮਤਲਬ ਲਾ ਲਓ ਵੀ ਕਿੰਨੇ ਕਿੱਲੇ ਕਿੱਲਿਆਂ ਦੀ ਜ਼ਮੀਨ ਹੈ, ਉਹ ਸਾਰੀ ਖੇਤੀ ਜਿਹੜੀ ਆ ਅੱਜ ਦੇ ਟਾਈਮ ਦੇ ਉੱਤੇ ਪੂਰੀ ਖਰਾਬ ਹੈ, ਪਤਾ ਹੀ ਨਹੀਂ ਹੈ, ਘਾਰਾਂ ਪੈ ਗਈਆਂ ਨੇ। ਕਿਉਂਕਿ ਜਦ ਪਾਣੀ ਹਟੂਗਾ, ਸੁੱਕੂਗਾ, ਘਟੂਗਾ, ਉਹ ਤੋਂ ਬਾਅਦ ਪਤਾ ਲੱਗਣਾ ਕਿਹਦੇ ਖੇਤ ਦੇ ਵਿੱਚ ਕਿਆ ਬਣਿਆ, ਕਿਹਦਾ ਖੇਤ ਹੜ੍ਹਿਆ, ਕਿਹਦੀ ਮਿੱਟੀ ਹੜੀ, ਕਿੱਧਰ ਨੂੰ ਹੜੀ, ਘਾਰਾ ਕਿੱਧਰ ਨੂੰ ਬਣਿਆ, ਜੋ ਵੀ ਹੈ। ਪਰ ਹਾਲਾਤ ਆਹ ਨੇ ਬਈ ਮੌਜੂਦਾ ਵੀ ਪਾਣੀ ਹਜੇ ਵੀ ਸਤਲੁਜ ਦੇ ਵਿੱਚ ਬੜਾ ਹੈ, ਕਿਉਂਕਿ ਭਾਖੜਾ ਡੈਮ ਦਾ ਲੈਵਲ ਜਿਹੜਾ ਅਜੇ ਘਟਿਆ ਨਹੀਂ ਹੈ। ਭਾਖੜਾ ਡੈਮ ਦਾ ਲੈਵਲ ਜਿਹੜਾ ਤਿੰਨ ਕੁ ਫੁੱਟ ਜਿਹੜੇ ਘਟਿਆ ਦੱਸਦੇ ਆ, ਤਾਂ ਸੋਚ ਕੇ ਦੇਖੋ ਜੇ ਸੋਲਾਂ ਸੌ ਸਤੱਤਰ ਸਤੱਤਰ ਦੇ ਕਰੀਬ ਆ ਤਾਂ ਵੀ ਪਾਣੀ ਬਹੁਤ ਹੈ। ਤਾਂ ਇਸ ਹਿਸਾਬ ਦੇ ਨਾਲ ਆਹ ਪਾਣੀ ਜਿਹੜਾ ਮਹੀਨਾ ਹੋਰ ਨਹੀਂ ਅਜੇ ਘਟਦਾ, ਤਾਂ ਆਪੇ ਸੋਚ ਕੇ ਦੇਖੋ ਵੀ ਅਗਲੀਆਂ ਬਿਜਾਈਆਂ ਜਿਹੜੀਆਂ ਉਹ ਵੀ ਔਖੀਆਂ ਹੀ ਹੋਣੀਆਂ, ਜਦ ਕਿ ਖੇਤ ਤਿਆਰ ਨਹੀਂ ਹੋਣੇ, ਸੁੱਕਣੇ ਨਹੀਂ, ਹਵਾ ਨਹੀਂ ਲੱਗਣੀ, ਬੱਤ ਨਹੀਂ ਆਉਣੀ, ਤਾਂ ਅਗਲੀਆਂ ਬਿਜਾਈਆਂ ਵੀ ਔਖੀਆਂ ਏ। ਆਹ ਹਾਲਾਤ ਨੇ ਬਈ ਇੱਥੇ ਸਾਡੇ ਪਿੰਡਾਂ ਦੇ, ਸੋਹਣੇ ਵੀ ਹੈ ਪਰ ਆਹ ਵੀ ਸਾਨੂੰ ਸਾਰਾ ਕੁਝ ਫੇਸ ਕਰਨਾ ਪੈਂਦਾ। ਇਹ ਵੀ ਇੱਕ ਲਾ ਲਓ ਵੀ ਇੱਕ ਸੱਚਾਈ ਆ ਸਾਡੇ ਪਿੰਡਾਂ ਦੀ।
ਆ ਇੱਕ ਗੱਲ ਆ, ਝਾਕਾ ਦੇਖਿਓ ਬਾ ਤੁਸੀਂ, ਕਿਆ ਕਮਾਲ ਦਾ ਯਾਰ। ਇਹ ਸਿਨੇਮੈਟਿਕ ਚ ਬਣਾ ਰਿਹਾ ਵੀਡੀਓ ਮੈਂ, ਦੇਖਿਓ ਕਿੰਨਾ ਸੋਹਣਾ ਲੱਗੀ ਜਾਂਦਾ ਉਹਦਾ। ਸਮਾਂ ਦੁਪਹਿਰ ਦਾ ਹੋਇਆ ਵਾ, ਪਰ ਫੇਰ ਵੀ ਇੱਥੇ ਖੜ ਕੇ ਨਜ਼ਾਰਾ ਜਿਹੜਾ ਹੈ ਨਾ ਕਮਾਲ ਹੈ ਯਾਰ। ਹਵਾ ਚੱਲਦੀ ਪਈ ਠੰਡੀ ਪੂਰੀ। ਇਹਦਾ ਪਹਿਲਾਂ ਵੀ ਦੱਸਿਆ ਕਿ ਬਈ ਆਹ ਸਾਰਾ ਪਹਿਲਾਂ ਰਾਹ ਤਾਂ ਸ਼ਾਇਦ ਤੁਸੀਂ ਦੇਖੀਆਂ ਹੋਵਾਂ ਪਿਛਲੇ ਵੀਡੀਓ ਜਿਨ੍ਹਾਂ ਨੇ ਦੇਖੀਆਂ ਏ, ਵੀ ਇੱਥੋਂ ਨਾ ਇੱਧਰ ਰੈਂਪ ਬਣਾਇਆ ਵਾ ਤਾਂ ਉੱਥੇ ਕੁ ਤੱਕ ਬਜਰੀ ਦਾ, ਅੱਗੇ ਤੁਰ ਕੇ ਲੰਘ ਜਾਂਦੇ ਤੇ ਪਾਰ ਖੇਤਾਂ ਨੂੰ ਤਾਂ। ਪਰ ਉਹ ਸਾਰਾ ਹੀ ਇੱਥੇ ਕਹਿੰਦੇ ਟੋਆ ਪੈ ਗਿਆ। ਫਿਰ ਹੁਣ ਆਹ ਸਿੱਟੀਆਂ ਲੱਕੜੀਆਂ ਲੱਕੜੀਆਂ ਦੇ ਪਾਰ ਫੜ ਫੜ ਕੇ ਜਿਹੜਾ ਇਹ ਪਾਰ ਕਰੀ ਜਾਂਦੇ ਆ। ਉਧਰ ਪਾਰ ਸਾਰਿਆਂ ਦੇ ਖੇਤ ਹੈ। ਆਹ ਰੁੱਖ ਹੈ, ਰੁੱਖ ਵੀ ਸੁੱਕ ਗਏ ਯਾਰ ਇਹ ਪਾਣੀ ਦੇ ਨਾਲ ਨਾ, ਪਾਣੀ 'ਚ ਰਹਿ ਰਹਿ ਕੇ ਰਹਿ ਰਹਿ ਕੇ, ਕਿਉਂਕਿ ਇਹਨਾਂ ਨੂੰ ਹਵਾ ਨਹੀਂ ਲੱਗੀ ਹੈਗੀ ਜੜ੍ਹਾਂ ਨੂੰ, ਇਹਦੀਆਂ ਨੂੰ ਧੁੱਪ ਨਹੀਂ ਲੱਗੀ ਹੈਗੀ ਜੜ੍ਹਾਂ ਨੂੰ, ਇਹ ਵੀ ਸੁੱਕਣੇ ਸ਼ੁਰੂ ਹੋ ਗਏ। ਬਹੁਤ ਜ਼ਿਆਦਾ ਕਿੰਨਾ ਬਿਰਲ ਪੈ ਗਈ ਹੈ ਸਾਰੇ 'ਚ। ਆ ਪੂਰਾ ਜੰਗਲ ਜਿਹੜਾ ਸਾਰਾ ਬਿਰਲਾ ਪੈ ਗਿਆ। ਉਹ ਨਾ ਮੁੰਡੇ ਆ ਰਹੇ ਦੋ ਪਾਰ ਗਏ ਵੀ ਸਾਡੇ ਪਿੰਡ ਵਾਲੇ ਜਿਹੜੇ ਗੋਪੀ ਹੋਰੀ, ਉਹਨਾਂ ਦੀ ਜਿਹਨਾਂ ਦੀ ਉਡੀਕ ਕਰਦਾ ਤੇ ਮੈਂ ਤੁਹਾਨੂੰ ਦੇਖਦੇ ਹੋਣੇ ਆ ਤਾਂ ਮਾੜੇ ਮਾੜੇ ਰੁੱਖ 'ਚ ਦੇਖਿਓ। ਇਹ ਉਹ ਉਹ ਤਾਰੀ ਪਏ ਵੇ, ਇੱਕ ਨੇ ਤਾਂ ਪਾਈ ਵੀ ਜੈਕਟ, ਇੱਕ ਏਦਾਂ ਹੀ ਹੈ। ਖੇਤ ਦੇਖਣ ਗਏ ਤੇ ਕਹਿੰਦੇ ਦੇਖ ਆਈਏ ਕਿ ਹੈਗੀ ਜ਼ਮੀਨ ਜਮੂਨ ਕਿ ਨਹੀਂ। ਉਹ ਆਏ ਇਹਨਾਂ ਦੇ ਪੁੱਛਦੇ ਆ ਹੁਣ ਵੀ ਕਿਆ ਹਾਲਾਤ ਹੈ ਖੇਤਾਂ ਦੇ। ਇਹ ਵੀ ਸਾਡੇ ਪਿੰਡ ਵਾਲਿਆਂ ਵਾਸਤੇ ਇੱਕ ਚਾਅ ਦੀ ਉਹ ਗੱਲ ਹੈ ਵੀ ਡੇਢ ਦੋ ਮਹੀਨੇ ਬਾਅਦ ਖੇਤ ਦੇਖਣੇ, ਮੁੜ ਕੇ ਵੀ ਇਹ ਨਹੀਂ ਪਤਾ ਹੈ ਕਿਹਦੇ ਖੇਤ 'ਚ ਹੈਗਾ ਕਿਹਦਾ ਨਹੀਂ, ਕਿਹਦੀ ਮਿੱਟੀ ਹੈਗੀ ਕਿਹਦਾ ਨਹੀਂ। ਗੋਪੀ ਬਾਈ ਜਿੰਦਾਬਾਦ ਜਿੰਦਾਬਾਦ। ਇਹ ਆਏ ਬਈ ਮੁੰਡੇ ਕਹਿੰਦੇ ਵੇਲੀ ਦੇ। ਜਿਹੜੀਆਂ ਆਹ ਜੈਕਟਾਂ ਪਾਈਆਂ ਇਹ ਸਾਡੇ ਇੱਕ ਵੀਰ ਨੇ ਬਾਹਰੋਂ ਭੇਜੀਆਂ ਸੀਗੀਆਂ, ਆਹ ਭੈਣ ਨੇ ਹਨਾ ਸੇਵਾ ਕੀਤੀ ਸੀਗੀ ਨਾਲ ਮਿਲ ਕੇ ਬਾਹਰੋਂ, ਇਹ ਮੁੰਡਿਆਂ ਨੂੰ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਵੰਡ ਦਿੱਤੀਆਂ ਦੀਆਂ। ਆਪਾਂ ਤਾਂ ਕਿਆ ਕਰਨੀ ਆ। ਗੋਪੀ ਬਾਈ ਜਿੰਦਾਬਾਦ। ਹੈ ਇਹਨੂੰ ਡਰ ਕੋਈ, ਹੈ ਇਹਨੂੰ ਡਰ ਕੋਈ? ਮੈਂ ਕਿਹਾ ਇਹ ਉਹੀ ਗੋਤਾਖੋਰ ਬਣੀ ਫਿਰਦਾ। ਕਿਆ ਹਾਲਾਤ ਆ ਬੇਲੀ?
ਬੇਲੀ ਬੇਲੀ ਉੱਜੜ ਲੈ।
ਉਜਲੇ ਹੈ ਨੀ?
ਹਾਂ, ਨਹੀਂ ਖੜ ਕੇ ਦੱਸ ਤਾਂ ਦਿਓ, ਮੈਂ ਤਾਂ ਵੈਸੇ ਆਇਆ ਵਾ।
ਨਾ ਆਸਾਂ ਡੁੱਬ ਗਈਆਂ ਜਿਹੜੀਆਂ,
ਹੈ ਨਹੀਂ ਕੁਛ।
ਕੁਝ ਨਹੀਂ ਹੈਗਾ, ਖਤਮ ਕਹਾਣੀ ਖਤਮ।
ਲੈ ਹੈ ਖਤਮ ਹੈ। ਕਾਪੀ ਤੇਰਾ
ਪਾਣੀ ਰੇਤਾ ਪੈ ਗਿਆ ਵਾ, ਜਾਨਵਰਾਂ ਨੇ ਛੱਡੀ ਜਿਹੜੀ ਮਾੜੀ ਮੋਟੀ ਬਚੀ ਸੀ।
ਰੇਤਾ ਭਰ ਗਿਆ। ਜਾਨਵਰਾਂ ਦਾ ਨਜ਼ਾਰੇ ਲਏ ਐਸ਼ਕੀ।
ਹੋਰ ਹੋਰ
ਉਹ ਕਹਿੰਦੇ ਬੰਦਾ ਨਾ ਬੰਦੇ ਦੀ ਜਾਤ ਆਈ ਇੱਥੇ ਕੋਈ ਹੈ ਨਹੀਂ। ਤੇਰਾ ਵੀ ਰੇਤਾ ਪੈ ਗਿਆ,
ਮੇਰਾ ਖਤਮ ਹੈ ਉਦੋਂ
ਜ਼ਮੀਨ ਕਾਲੇ ਪੈ ਗਏ, ਮਿੱਟੀ ਹੜ ਗਈ।
ਹਾਂ ਹੜ ਗਏ। ਹੋਰ
ਉਹ ਲੈ ਪੈ ਗਿਆ ਤੈਨੂੰ ਕੰਮ।
ਮੇਰੀ ਨਿਕਲੀ ਅਸਲੀ
ਆਹ ਅਸਲੀ ਲਾਟਰੀ ਨਿਕਲੀ ਐ। ਕਿੰਨੇ ਕਿੰਨੇ ਘਾਲੇ ਕੁਛ ਪਤਾ ਨਹੀਂ ਲੱਗਦਾ ਹੋਣਾ ਕਿ ਪਾਣੀ ਘਟ ਗਿਆ।
ਨਾ ਉੱਤਰ ਤਾਂ ਗਿਆ।
ਹੁਣ ਤਾਂ ਹੁਣ ਤਾਂ ਪਾਣੀ ਘਟਿਆ ਵਾ।
ਕਿੰਨੇ ਕਿੰਨੇ?
ਹੁਣ ਤਾਂ ਐ ਹੋਲ ਪੈਂਦੇ ਐ ਹੁੰਦੀ,
ਅੱਛਾ ਹੁਣ ਦੇਖਦੇ ਆ, ਉਹ ਹੁਣ ਦੇਖਣ ਲੱਗ ਪਏ ਨਾ।
ਹੁਣ ਆਉਂਦੀ ਆ ਕਿ ਹੈ।
ਪਹਿਲਾਂ ਦੇਖਦੇ ਨਹੀਂ ਤੇ ਪਹਿਲਾਂ ਚੱਲ ਇਹ ਤਾਂ ਵੀ ਬਾਅਦ ਚੋਂ ਲੱਗਣਾ ਪਤਾ ਹੈ। ਔਖਾ ਹੋ ਗਿਆ ਕੰਮ।
ਉਹ ਪਿੰਡ ਵਾਲਾ ਕਹਿਣਾ ਬੇਟਾ ਬੋਤਲ ਨਾਲ ਪਾਣੀ ਦੀ ਪੱਕੀ ਲੈ ਕੇ ਆ ਜਨਮੀ।
ਅਟੈਕ ਆਉਂਦਾ ਜਾ ਕੇ।
ਹੋਰ ਕਹਿਣਾ ਬੇਟਾ ਬੋਤਲ ਨਾਲ ਪਾਣੀ ਦੀ ਪੱਕੀ ਲੈ ਕੇ ਆ ਜਨਮੀ।
ਨਹੀਂ ਅਟੈਕ ਆਉਂਦਾ ਜਾ ਕੇ।
ਹੋਰ
ਨਹੀਂ ਹੋਰ ਕਿਹਦਾ ਕਿਹਦਾ ਨੁਕਸਾਨ?
ਇਹਦਾ ਵੀ ਨਹੀਂ ਹੈਗਾ ਮਾਲਕੀ ਬਚਾ ਕਿਸੇ ਦਾ ਨਹੀਂ, ਨੁਕਸਾਨ ਸਾਰਿਆਂ ਦਾ।
ਅੱਛਾ ਬਚਾ ਕਿਸੇ ਦਾ ਨਹੀਂ ਹੈ,
ਨੁਕਸਾਨ ਸਾਰਿਆਂ ਦਾ ਕੁਛ ਨਾ ਕੁਛ ਹੋਇਆ ਬਈ ਆ।
ਫਸਲਾਂ ਤਾਂ ਰਹੀਆਂ ਨਹੀਂ, ਚੱਲ ਜ਼ਮੀਨਾਂ ਦਾ ਵੀ ਬਾਕੀ ਹੈ ਨਾ ਹੋ ਲਿਆ।
ਤੀਹ ਪਰਸੈਂਟ ਹੈ ਬਚੀ ਵੀ ਬਸ।
ਲੈ
ਜਿਹੜੀ ਬਚੀ ਵੀ ਉਹ ਜਾਨਵਰਾਂ ਨੇ
ਫਿਰ ਫਿਰ ਜਿਹੜੇ ਮੇਰੀ ਗੱਲ ਸੁਣੋ, ਉਧਰ ਸੇਵਾ ਵਾਲੇ ਉਧਰ ਵਿਹਲੇ ਹੋਏ, ਕਹਿਣਾ ਆ ਜਾਓ ਟਰੈਕਟਰ ਲੈ ਕੇ ਹੁਣ ਇੱਥੇ ਨੂੰ,
ਪੱਟੇ ਵਾਲਾ ਨਾ ਆਵੇ ਪੱਟ ਲੈਣੀ
ਕਰਨਾ ਹੀ ਪੈਣਾ ਕੁਛ ਨਾ ਕੁਛ ਤਾਂ।
ਹੈ ਕਹਿਣਾ ਹੁਣ ਇੱਧਰ ਆ ਕੇ ਲੈਵਲ ਕਰ ਜਾਓ ਭਰਾਵਾ। ਔਖਾ ਹੋ ਗਿਆ ਕੰਮ ਹੈ ਨਾ। ਤੇ ਮੈਂ ਕਹਿੰਦਾ ਹਜੇ ਤੱਕ ਇੱਧਰ ਤਾਂ ਗਏ ਹੀ ਨਹੀਂ ਦੇਖਣ ਇਸੇ ਮਾਰੇ, ਮੇਰੇ ਵਰਗਾ ਤਾਂ ਗਿਆ ਹੀ ਨਹੀਂ।
ਜੇ ਹੁਣ ਦੇਖੀ ਜਿਹੜੇ ਨਹੀਂ ਪਤਾ ਲੱਗਣਾ ਬੇਲੀ ਟੱਪੇ ਵੇ ਆ।
ਹਾਂ
ਸਾਨੂੰ ਮਾੜਾ ਜਿਹਾ
ਚਲੋ ਉਹਦੇ ਘਰੀ ਦੇਖਿਓ ਪੁੱਛੋ
ਅੱਛਾ ਤੇਰੇ
ਕਹਿੰਦਾ ਦੁੱਖ ਅਸੀਂ ਪਹਿਲਾਂ ਦੇਖਿਆ, ਸਾਨੂੰ ਮਾੜਾ ਧਰਾ ਜਿਹਾ ਹੋ ਗਿਆ ਪਹਿਲਾਂ ਇੱਕ ਵਾਰੀ ਦੇਖ ਕੇ।
ਤੇ ਤੁਹਾਡੇ ਘਰੇ ਆਉਂਦੇ ਹੋਣੇ ਲੋਕੀ ਰਿਵਿਊ ਲੈਣ।
ਹੁਣ ਆਉਣਾ ਵੀ ਕਿਆ ਕਰ ਦੱਸੋ ਯਾਰ, ਸਾਡਾ ਹੈਗਾ
ਔਖਾ ਕੰਮ ਬਈ।
ਹੁਣ ਜਾਣ ਲੱਗ ਪਏ ਸਾਰੇ ਟੱਪੇ ਕਰਦੇ।
ਹੁਣ ਤਾਂ ਉਹ ਤਾਂ ਆ ਗਏ, ਤੇਰੇ ਚਾਚੇ ਹੋਣੀ ਵੀ ਆਏ ਆ,
ਹੁਣ ਇਹ ਵੀ ਲੰਘਣ ਚ ਪਾਣੀ ਹੈਗਾ ਥੋੜਾ ਜਿਹਾ ਟੱਪ ਹੋ ਜਾਂਦਾ।
ਗੋਪੀ ਹੁਣੀ ਇੱਥੇ ਹੀ ਪਹਿਲਾਂ ਛਾਲਾਂ ਮਾਰਦੇ ਰਹੇ। ਆਹੀ ਪੁਲੀ ਪਰ ਦੇਖ ਲਾ ਮੈਂ ਕਿੱਦਾਂ ਹਰੇ ਬਾਈ ਜੰਮੀ ਪਈ, ਨਹੀਂ ਤਾਂ ਸਾਹ ਨਹੀਂ ਆਉਂਦਾ ਤਾਂ ਪੁਲੀ ਪਰ। ਹੁਣ ਮਾਰਤਾ ਛਾਲ ਗੋਪੀ।
ਦੱਸੋ ਸਵਾਲ ਆ ਜੀ।
ਚੱਲ ਨਾਲ ਦੇ ਪਿੰਡ।
ਉਹ ਨਾਲ ਦੇ ਪਿੰਡ ਪੁੱਛਣਾ ਨਹੀਂ, ਤੂੰ ਜੈਕਟ ਪਾ ਕੇ ਜਾਇਆ ਕਰ ਭਰਾਵਾ।
ਪਾਣੀ ਅਸੀਂ ਪਾ ਕੇ ਗਏ ਤੇ ਪਹਿਲਾਂ, ਹੁਣ ਪਾਣੀ ਘਟਿਆ ਵਾ।
ਹੁਣ ਪਾਣੀ ਘਟ ਗਿਆ ਹੈ। ਆਹ ਹਾਲਾਤ ਆ ਬਈ। ਗੋਪੀ ਉਹ ਕਹਿੰਦਾ ਪਾਣੀ ਘੱਟ ਆ ਜਦ ਭਾਗ ਓਏ ਬੱਗੂ, ਇਹ ਪਾਣੀ ਘੱਟ ਤਾਂ ਕਹਿੰਦਾ ਨਹਾਣੇ ਦਾ ਸਵਾਦ ਨਹੀਂ ਆਉਂਦਾ। ਇਹਨਾਂ ਨਾਲ ਇਕੱਲੇ ਨੇ ਰੌਲਾ ਪਾ ਰੱਖਣਾ।
ਹੁਣ ਆਉਣ ਲੱਗਿਆ ਨਾ ਅਸਲ ਸਵਾਦ।
ਹੁਣ ਉੱਦੀ ਸਵਾਦ ਸਾਰਿਆਂ ਦਾ
ਹੁਣ ਟਰੈਕਟਰ ਨੇ ਸਵਾਦ ਮਾਰਤਾ।
ਹਜੇ ਮਹੀਨਾ ਹੋਰ ਨਹੀਂ ਜਾਂਦਾ, ਹਜੇ ਮਹੀਨਾ ਹੋਰ ਨਹੀਂ ਜਾਣਾ, ਕਿਉਂਕਿ ਪਿੱਛੇ ਹਜੇ ਸੋਲਾਂ ਸੌ ਸਤੱਤਰ ਸਤੱਤਰ ਦੱਸਦੇ ਆ, ਤਿੰਨ ਫੁੱਟੇ ਘਟਿਆ
ਹਾਂ
ਉਦਾਂ ਵੀ ਮੈਂ ਕਹਿੰਦਾ ਇਹ ਤਾਂ ਦਰਿਆ 'ਚ ਪਾਣੀ ਵੱਧ ਪੈ ਗਿਆ ਪਿੱਛੇ ਦੇ।
ਐਚ ਨੂੰ,
ਹਾਂ, ਜੇ ਇਦਾਂ ਹੋਇਆ ਤਾਂ ਫਿਰ ਔਖਾ ਜਮਾ ਹੋ ਜਾਣਾ। ਜਿਹੜੀ
ਫਿਰ ਮੁੱਕ ਫਿਰ ਸੁੱਕਣ
ਕਣਕਾਂ ਬੀਜੇ ਨਹੀਂ ਹੋਣੀ ਐਤਕੀ,
ਮਾੜੀ ਮੋਟੀ
ਤੇ ਅਗਲੀ ਬਿਜਾਈ ਤਾਂ ਹੋਣੀ ਨਹੀਂ ਮੇਰੇ ਹਿਸਾਬ ਨਾਲ। ਹੁਣ ਜੇ ਮੇਰੀ ਗੱਲ ਸੁਣੀ, ਸਤਲੁਜ ਭਾਖੜੇ ਦੇ ਹਿਸਾਬ ਨਾਲ ਜੇ ਸੋਲਾਂ ਸੌ ਸਤੱਤਰ ਹੈ, ਵੀਹ ਦਿਨ ਤਾਂ ਉਹਨਾਂ ਨੂੰ ਲੱਗ ਜਾਣੇ ਹੋਰ, ਅਜੇ ਵੀਹ ਤੋਂ ਵੱਧ ਵੀ ਲੱਗ ਸਕਦੇ ਆ, ਮਹੀਨਾ ਲੱਗ।
ਲੱਗੂਗੇ ਲੱਗੂਗੇ
ਉਹ ਤੋਂ ਬਾਅਦ ਖੇਤ ਸੁੱਕਣ ਟਾਈਮ ਲੱਗਣੇ।
ਹਾਂ ਫਿਰ ਫਿਰ ਕਦ ਹਵਾ ਲੱਗੀ, ਕਦ ਉਹਨਾਂ ਨੂੰ
ਮੀਂਹ
ਜੇ ਹੁਣ ਵੀ ਦਰਿਆ ਖਾਲੀ ਹੋ ਜਾਵੇ, ਹੁਣ ਵੀ ਸਾਂਭ ਹੋ ਜਾਣਾ ਕੁਛ ਨਾ ਕੁਛ।
ਜੜਾ, ਪਰ ਹੁਣ ਤਾਂ ਹੋਣਾ ਨਹੀਂ ਇੰਨੀ ਛੇਤੀ, ਹਜੇ ਤਾਂ ਪਾਣੀ ਓ ਨਹੀਂ ਘਟਿਆ ਪਿੱਛੇ।
ਜੇ ਪਾਣੀ ਘੱਟ ਵੀ ਆਵੇ ਤਾਂ ਵੀ ਟਰੈਕਟਰ ਟੱਪਣੇ ਹੁਣ, ਕਿਉਂਕਿ ਆ ਵੀ ਹੜ ਗਿਆ ਇੱਥੇ ਟੱਪਣੇ ਨੂੰ ਵੀ।
ਉਹ ਆ ਵੀ ਸਾਰਾ ਬਣ ਗਿਆ ਤੇ ਉੱਦਾਂ ਵੀ ਦਲਦਲ ਬਣ ਗਈ ਸਾਰੀ।
ਹਾਂ, ਗੱਲ ਲਾ ਜੀ, ਟੋਏ ਦੇ ਜਿਹੜੇ ਸਹਿ ਸਹਿ।
ਔਖਾ ਹੋ ਗਿਆ, ਅਗਲੀ ਫਸਲ ਵੀ ਜਾਂਦੀ ਲੱਗੀ।
ਔਖਾ।
ਜਾ ਮਰ ਗਏ।
ਚਲੋ
ਚਾ ਹੁਣ ਹੁਣ ਅਗਲੇ ਕਰੋ ਕੋਈ ਹੋਰ ਤਿਆਰੀ।
ਜੋ ਮਨਜ਼ੂਰ ਹੋ।
ਹਾਂ, ਆਹ ਹਾਲਾਤ ਆ ਬਈ, ਦੇਖਣੇ ਨੂੰ ਸੋਹਣਾ ਹੀ ਹੈ ਹੈ ਮਗੂ, ਦੇਖਣੇ ਨੂੰ ਤਾਂ ਸੋਹਣਾ ਸਾਡਾ ਪਿੰਡ, ਪਰ ਜਿਹੜੇ ਆਹ ਹਾਲਾਤ ਹੈ ਨਾ।
ਦੇਖਣ ਨੂੰ ਸੋਹਣਾ ਲੱਗਦਾ ਜੀ, ਜਿੱਦਾਂ ਅਸੀਂ ਪਾਣੀ ਖੁਸ਼ ਹੋ ਕੇ ਨਹਾਉਂਦੇ ਨੇ, ਹੁਣ ਪਾਣੀ ਨੇ ਉਦਾਂ ਲੈਣਾ ਆਪੇ ਖਾਣੇ।
ਸਹੀ ਗੱਲ ਹੈ। ਪਹਿਲਾਂ ਅਸੀਂ ਪਾਣੀ 'ਚ ਖੁਸ਼ ਹੋ ਕੇ ਵੜਦੇ ਤੇ ਹੁਣ ਪਾਣੀ ਨਹੀਂ ਜਾਂਦਾ ਹੈਗਾ। ਆਹ ਵੀ ਪੱਕਾ ਹੀ ਰਾਹ ਬਣਾ ਲਿਆ ਦਰਿਆ ਨੇ। ਹੈਂ, ਇਹ ਤਾਂ ਏਦਾਂ ਵਗਦਾ ਪਿਆ ਜਿੱਦਾਂ ਸਾਲਾ ਇੱਥੇ ਚੱਲਦਾ ਹੁੰਦਾ।
ਇਹ ਕਹਿੰਦਾ ਦਰਿਆ ਸੁੱਕੂਗਾ ਨਾ ਜਾਂ ਸੁੱਕਣਾ।
ਨਹੀਂ, ਇਹ ਤਾਂ ਮੈਂ ਕਿਹਾ ਏਦਾਂ ਚੱਲਦਾ ਪਿਆ ਜਿੱਦਾਂ ਇੱਥੇ ਦਰਿਆ ਚੱਲਦਾ ਹੁੰਦਾ ਕਿਤੇ। ਹੈਂ,
ਸਾਡੇ ਸਵੀਮਿੰਗ ਪੂਲ ਹੈ ਬੇਲੇ ਵਾਲਿਆਂ ਦਾ ਇਹ।
ਆ ਇਹ ਪਰਸਨਲ
ਆਇਆ ਸਾਡੀਆਂ ਸਰਕਾਰਾਂ ਕਹਿੰਦੀਆਂ ਦੇਖ ਕੇ ਮੁਆਵਜ਼ਾ ਦੇਣਾ ਹੈ, ਕਿਹਦਾ ਕਿੰਨਾ ਹੁੰਦਾ।
ਦੇਖਣਾ ਪਤਾ ਨਹੀਂ ਕਾਹਦਾ।
ਸਰਕਾਰ ਖੇਤ ਚ ਪੁੱਜਿਆ ਤਾਂ ਹੀ ਹਜੇ ਤੱਕ ਪਾਣੀ ਨਹੀਂ ਉਤਰਿਆ।
ਆਹੋ,
ਨਹੀਂ ਲਿਆ ਆਉਣਾ ਆਊ
ਖੇਤ ਚ ਪੁੱਜੂਗੇ ਫੇਰ ਜਾ ਕੇ ਮੁਆਵਜ਼ਾ ਅਗਲੇ ਸਾਲ ਨੂੰ ਆਣਾ। ਜਨ ਜਨ ਤਾਂ ਲੋਕਾਂ ਨੇ ਜਨ ਆਹ ਸਰਕਾਰ ਬਦਲ ਜਾਣੀ ਬੋਲਦੇ ਰਹੇ, ਉਹਨੇ ਕਹਿਣਾ ਹੁਣ ਅਸੀਂ ਕਿਆ ਕਰੀਏ।
ਜਾਂ ਨਾ ਸਰਕਾਰ ਬਦਲ ਲੈਣੀ।
ਹਾਂ, ਮੈਂ ਤਾਂ ਇਹਦਾ ਆਂਦਾ, ਮੈਂ ਕਿਹਾ ਵੀ ਆ ਪੱਕਾ ਹੀ ਦਰਿਆ ਬਣ ਗਿਆ। ਲੈ ਆ ਕੋਈ ਕਹਿ ਸਕਦਾ ਜੇ ਕੋਈ ਬਾਹਰ ਦਾ ਆ ਜਾਵੇ ਵੀ ਭਾਈ ਇਹ ਖੇਤ ਹੈ।
ਇਹ ਤਾਂ ਹੁਣ ਘਟਿਆ, ਉਦੋਂ ਦਾ ਪਤਾ ਨੀ ਲੱਗਦਾ।
ਇਹਦਾ ਪਿਕਨਿਕ ਸਪੋਟ ਬਣ ਗਿਆ।
ਓਏ ਮਨਦੀਪ ਉਹਨਾਂ ਨੂੰ ਵਧੀਆ, ਓਏ ਮਨਦੀਪ ਉਹਨੇ ਤਾਂ ਇੱਥੇ ਵਧੀਆ ਰੂਮ ਬਣਾ ਕੇ ਉੱਪਰ ਦੇਵੇ ਰੈਂਟ ਪਰ।
ਗੱਦੇ ਗੁੱਦੇ ਲਿਆਓ, ਛਾਲਾਂ ਮਾਰੋ। ਮੱਛੀ ਬੜਾ ਜ਼ਿਆਦਾ ਦਾਰੂ ਹੈ।
ਹੈ ਓਏ
ਕਿਹੜਾ ਯਾਰ ਪਿੱਛੇ ਹੋਟਲ ਦੇ ਨਹੀਂ ਬੜਾ ਚੱਕਿਆ ਵਾ ਸੀ, ਕਿਹੜਾ ਦਾ ਉਹ ਜਿਹੜਾ ਬੰਦ ਹੋ ਗਿਆ, ਅੰਗਰੇਜ਼ਾਂ ਵੇਲੇ ਦਾ ਬਣਿਆ ਉਹਦਾ, ਕਿਹੜਾ ਨਹਿਰ ਪਰ ਬਣਿਆ ਉਹਦਾ, ਕਿਹੜਾ ਸੀ?
ਕਿਹੜਾ ਸਤਲੁਜ ਜਿਹੜਾ ਉੱਥੇ ਰੋਪੜ ਹੈ।
ਹੁਣ ਖੜ ਜਾ,
ਨਹੀਂ, ਓਦਾਂ ਜੇ ਇੱਥੇ ਵਧੀਆ ਵਿਊ ਬਣਾ ਕੇ ਮਾੜਾ ਜਿਹਾ ਹੱਟ ਹੁੱਟ ਬਣਾ ਕੇ ਦੇ ਦੇਵੇ ਮਨਦੀਪ ਤਾਂ ਵਧੀਆ ਕਹਿਣਾ ਰਿਵਰ ਵਿਊ, ਸਤਲੁਜ ਵਿਊ।
ਮੱਛੀ ਫੜਨੇ ਦੀ ਸਹੂਲਤ ਹੈਗੀ,
ਆ ਮੱਛੀ ਕਹਿੰਦਾ ਰਾਸ਼ ਫਿਸ਼ਿੰਗ ਵੀ ਹੁੰਦੀ ਹੈ ਇੱਥੇ। ਹੈ, ਜਿੰਨਾ ਮਰਜ਼ੀ ਲਾਓ ਇੱਥੇ।
ਬੋਟਿੰਗ ਵੀ ਹੋ ਜਾਣੀ।
ਓਏ ਇੱਕ ਉਹ ਨਹੀਂ ਹੁੰਦਾ ਪੈਡਲਾਂ ਜਿਹਾਂ ਵਾਲਾ, ਉਹ ਕਿਸ਼ਤੀ ਜੀ, ਉਹ ਉਹ ਰਖਾ ਦੇਣੀ।
ਕਿਸ਼ਤੀ ਚੱਪੂ ਕਹਿੰਦੇ ਨੂੰ।
ਮਨਦੀਪ ਨੂੰ ਕਹਿਣਾ ਪੈਣਾ, ਕਹਿਣਾ ਕਰ ਲੈ ਬਿਜ਼ਨਸ ਕਹਿਣਾ।
ਠੀਕ ਹੈ, ਹਮੀਦ ਲੈ ਆਈਏ, ਆਹੀ ਕੰਮ ਨਾ ਕਰੀਏ ਅੱਜ।
ਇੱਥੇ
ਓਹ ਬਈ ਆਹ ਸਾਡੇ ਰੌਣਕਾਂ, ਉਹ ਏਦਾਂ ਗੱਲਾਂ ਗੁੱਲਾਂ ਕਰਕੇ ਮਨ ਪਰਚਾ ਲੈਂਦੇ ਆ। ਆਹ ਖੇਤ ਹੈ, ਚੱਲੀ ਜਾਂਦੇ ਦਰਿਆ।
ਖੜ ਜਾ,
ਚਲੋ ਕਿਆ
ਨੋਦਾ ਦੀਏ ਵਿਚਾਰੇ ਤੇ।
ਤੇ ਮਨਦੀਪ ਨਾਲ ਤਾਂ ਹੋਣੇ ਨਹੀਂ ਹੈ। ਆ ਮਨਦੀਪ ਦੇਖ ਲੈ ਤੇਰੀ ਕਿੰਨੀ ਫਿਕਰ ਕਰਦੇ ਪਿੰਡ ਵਾਲੇ, ਕਹਿੰਦੇ ਆ ਤੇਰਾ ਨਾ ਗੱਦਾ ਗੰਦਾ ਦਾ ਆਹ ਮੈਸਾਂ ਵਾਲਾ।
ਤੂੰ ਲੱਗਿਆ ਕਹਿੰਦਾ ਗਾਈਆਂ ਨਾਲ ਨਹਾਉਂਦਾ ਮੁੰਡਾ ਮੇਰਾ।
ਯਾਰ ਸਾਡੇ ਸਾਡੇ ਪਿੰਡ ਦੇ ਪੰਡਤ ਅਗੇ ਪੰਡਤ ਖੁਸ਼ ਤਾਂ ਸਾਰਾ ਖੁਸ਼। ਮੈਂ
ਆਹ ਦੇਖ ਲੈ ਵੀ ਤੇਰੀ ਕਿੱਡੀ ਫਿਕਰ ਕਰਦੇ ਮੁੰਡੇ, ਚੱਕਿਆ ਨਹੀਂ ਆਪਣੀ ਸਹੂਲਤ ਨਾਲ ਤਾਂ ਵੀ ਇਹਦੇ ਪਰ ਲੰਮੇ ਪੈ ਕੇ ਨਹਾਉਂਦੇ ਆ, ਪਰ ਕਹਿੰਦੇ ਵੀ ਗੋਹੇ ਨਾਲ ਲਿਬੜਿਆ ਵਾ। ਚੱਲ ਲੈ ਤਾਂ ਜਾ ਉੱਧਰ ਨੂੰ,
ਤਾਂ ਦੇਖਦੇ ਆ ਪੰਗਾ ਲੈ ਕੇ ਡੁੱਬ ਜਾਣਾ, ਇਹ ਕਾਮਯਾਬ ਨਹੀਂ ਹੈਗਾ,
ਨਹੀਂ ਤੂੰ ਪੈ ਕੇ ਤਾਂ ਦੇਖ।
ਇਹ ਕਾਮਯਾਬ ਨਹੀਂ ਹੈਗਾ।
ਮਨਦੀਪ ਮਨਦੀਪ ਨੂੰ ਕਹਿਣਾ ਪੈਣਾ, ਕਹਿਣਾ ਗੱਦਾ ਵਧੀਆ ਰੱਖ।
ਇਹ ਫੋਲਡ ਕਰ, ਫੋਲਡ ਫੋਲਡ ਕਰ ਲੈ।
ਜਿੰਦਲ ਦਾ ਗੱਦਾ ਏ ਹੁਣ ਭਰਾਵਾ ਹੀ ਤੇ ਪਰ ਹੁਣ ਕਿਆ ਲਿਆ ਦੇਵੇ ਤੈਨੂੰ।
ਇੱਕ ਵੀਡੀਓ ਜੇ ਨਹੀਂ ਆਈ, ਕਹਿੰਦੀ ਮੇਰਾ ਘਰ ਵਾਲਾ ਕਹਿੰਦਾ ਪੱਚੀ ਸੌ ਦਾ ਇਹ ਇੱਕ ਮੈਂ ਸੌ ਦਾ ਵਿਛਾਉਂਦੀ ਨੂੰ। ਗੋਪੀ ਫੋਲਡ ਕਰ।
ਹੈਂ,
ਡੁੱਬ ਜਾਣਾ ਇਹ।
ਉਹ ਫੋਲਡ ਕਰ ਲੈ, ਫੋਲਡ ਹੀ ਨੋ।
ਉਹ ਤਾਂ ਪੈ ਤਾਂ ਸਹੀ ਲੰਮਾ। ਲੈ ਦਾ ਇਹ ਬਣ ਗਿਆ ਆਲਾਦੀਨ, ਜਦੋਂ ਉਹ ਚਾਦਰ ਪਰ ਤੈਰਦਾ ਤਾ।
ਹਾਂ, ਹੁਣ ਪੇ
ਹਾਂ, ਪੈ ਤਾਂ ਸਹੀ ਲੰਮਾ।
ਗੱਦਾ ਘਸ ਗਿਆ ਵਾ।
ਉਹ ਹੈਗਾ ਕਾਮਯਾਬ ਹੈ।
ਲੈ ਤਾਂ ਦੱਬਦੇ ਆ ਕਿਤੇ, ਟੈਕਨੋਲੋਜੀ ਆ ਇਹ ਬੱਗੂ, ਇਹ ਟੈਕਨੋਲੋਜੀ ਆ। ਜਾਣਦੇ ਜਾਣਦੇ ਉੱਥੇ ਦੇਖੀ ਕਿੰਨਾ ਕੁ ਜੰਪ ਲੱਗਦਾ। ਉਹ ਜਾਣਦੇ ਹੁਣ, ਹੁਣ ਉਤਰੀ ਨਾ,
ਇਹਨਾਂ ਲਿਆਉਂਗੇ ਬਰੀ ਵਾਲੇ ਗੱਦੇ ਫੜ ਕੇ
ਉਤਰੀ ਨਾ, ਜਾਣਦੇ।
ਚੰਗਾ ਜੀ, ਚੰਗਾ ਜੀ, ਚੰਗਾ।
ਚੰਗਾ। ਓ ਵਾਹ ਓਏ, ਕੰਮ ਜਾਵੇ ਬੱਗੂ ਓਏ। ਲੈ ਦੱਸ, ਦੱਬਦਾ ਮੁੰਡਾ।
ਜ਼ਿਆਦਾ ਯਾਰ।
ਹੁਣ ਲੈ ਵੀ ਆ, ਹੁਣ ਭੈਣ ਬੱਲਾਂ ਨੇ ਬੇਲੇ ਦਾ ਲਿਆਣਾ ਪਵੇ ਜਾ ਕੇ। ਆਏ ਬਈ ਸਵਾਦ ਬੱਗੂ, ਘੈਂਟ ਆ ਚੀਜ਼ ਉਦਾਂ ਯਾਰ। ਉਹ ਕਹਿਣਾ ਗੋਪੀ ਕਿ ਲੰਬੇ ਚੀਜ਼ ਲੰਬੇ ਉਹਤੇ ਪਾਈ ਹੋਵੇ ਨਾ ਉੱਪਰ ਤੇ ਤਾਰੀ।
ਗੋਪੀ ਸਨੈਪ ਆ ਦੇਖਦਾ ਪਿੰਡ ਦੀ ਜਨਤਾ ਸਾਰੀ ਪੁੱਛ ਉਹ ਤੇ ਵੀ ਕੁੱਤੀ ਮੈਂ ਕਹਿੰਦਾ।
ਆ
ਸਾਡੇ ਵੀ ਕਿੱਥੇ ਕੰਮ ਹੈ।
ਆ ਰੱਖ ਦੇ ਭਰਾਵਾ, ਹੁਣ ਧੁੱਪਾਂ ਰੱਖ ਦੇ ਓਏ, ਪਰਲੇ ਪਾਸੇ ਧੁੱਪਾਂ ਰੱਖ, ਧੁੱਪਾਂ। ਲੈ ਤਾਂ
ਉਹ ਕਹਿੰਦਾ ਤੂੰ ਮੇਰਾ ਗੋਹਾ ਸਾਫ਼ ਕਰਤਾ ਉਹਦਾ।
ਚੱਲ ਮਨਦੀਪ, ਪਰ ਤੇਰਾ ਅਹਿਸਾਨ ਹੋ ਗਿਆ, ਹੁਣ ਰਹਿੰਦੀ ਰਹਿੰਦੀ ਦੁਨੀਆ ਤੱਕ ਤੇਰਾ ਅਹਿਸਾਨ ਚੁਕਾਊਂਗਾ।
ਅਸੀਂ ਉਹਨਾਂ ਦੱਸਤਾ ਦੱਸਤਾ ਜੀ, ਪਾਣੀ ਆਊਗਾ ਤੁਸੀਂ ਗੱਦੇ ਉਤਾਰੀ ਪੈ ਸਕਦੇ।
ਨਾ ਨਾ, ਤੈਨੂੰ ਪਤਾ ਕਾਹਦੇ ਕੀਤਾ?
ਹਾਂ
ਕਹਿੰਦਾ ਮਨਦੀਪ ਹੁਣ ਪੰਤ ਨਹੀਂ ਬਣਾਉਣਾ, ਗੱਦਾ ਧੋ ਚੱਲਿਆ ਮੈਂ।
ਆ ਬਈ ਰੌਣਕਾਂ।
ਜ਼ਿਆਦਾ ਪਾਣੀ ਆਊਗਾ, ਗੱਦੇ ਉਤਾਰੀ ਪੈ ਜਾਓ। ਹੋ ਜਾਣੇ ਤਿਆਰ ਤੇ ਯਾਰ।
ਇਹ ਆ ਬਈ ਪਿੰਡ ਦੀਆਂ ਰੌਣਕਾਂ ਤੇ ਪਿੰਡ ਬੇਲਾ ਰਾਮਗੜ੍ਹ, ਤਹਿਸੀਲ ਨੰਗਲ, ਜ਼ਿਲ੍ਹਾ ਰੋਪੜ, ਅਨੰਦਪੁਰ ਸਾਹਿਬ ਦਾ ਇਲਾਕਾ। ਤਰੀਕ ਹੈਗੀ ਅੱਜ ਪੱਚੀ ਪੱਚੀ ਸਤੰਬਰ। ਤੇ ਵੀਡੀਓ ਨੂੰ ਬਈ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ। ਉਹੀ ਮੈਂ ਦਿਲ ਕੀਤਾ ਬਣਾ ਲਿਆ ਪਿੰਡ ਤੇ ਰੌਣਕ ਮੇਲਾ ਬਸ ਤੁਹਾਨੂੰ ਦਿਖਾਤਾ। ਧੰਨਵਾਦ ਬਈ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਬਈ, ਨਵਾਂ ਚੈਨਲ ਬਣਾਇਆ, ਜ਼ਰੂਰ ਕਰਿਓ।